ਮੈਂ ਉਹ ਕੰਮ ਸ਼ੁਰੂ ਕਰਤਾ ਐਮਰਜੈਂਸੀ, ਵੀ ਚਲੋ ਜਿੰਨਾ ਕੁ ਹੋ ਸਕਦਾ ਵੀ ਉਹਨਾਂ ਦਾ ਸਾਰਾ ਉਹ ਮੇਰੇ ਕੋਲ 10 ਕੁ ਦਿਨ ਉੱਥੇ ਕੰਮ ਹੁੰਦਾ ਰਿਹਾ। ਕਾਫੀ ਸਾਰਾ ਉਹਦਾ ਉਹ ਕੀਤਾ। ਉਦੋਂ ਪਾਣੀ ਆਇਆ, ਫਿਰ ਉਹਦੇ 'ਚ ਮਸ਼ੀਨ ਸੀ ਚੱਲ ਰਹੀ ਸੀ।
ਸਾਹਿਬ, ਇਹਦਾ ਬਜਟ ਰੱਖੋ ਨਾ ਜੀ, ਹਾਊਸ 'ਚ ਪਾਸ ਕਰੋ ਉਹਨੂੰ।
ਉਹ ਬਿਲਕੁਲ, ਬਿਲਕੁਲ।
ਜੇ ਆਪਾਂ ਉੱਥੇ ਕੰਮ ਕਰਾਉਣਾ, ਪਾਸ ਕਰੋ।
ਉਹ ਸਾਡੀ ਫੌਰੀ ਰਾਹਤ ਸੀ, ਇਹਦਾ ਐਸਟੀਮੇਟ ਰੱਖਣਾ ਚਾਹੀਦਾ ਸੀ।
ਰੱਖਣਾ ਚਾਹੀਦਾ ਸੀ।
ਰੱਖਣਾ ਚਾਹੀਦਾ ਸੀ।
ਇਹਦੇ ਹੋਰ ਹੋਰ ਕੰਮਾਂ ਨੂੰ
ਰੱਖਣਾ ਚਾਹੀਦਾ ਸੀ।
ਸ਼ਹਿਰ ਬੜੀ ਦਿੱਕਤ ਹੈ, ਮੌਕਾ ਇਹਦੇ ਧਿਆਨ
ਪਾਓ, ਜਿੰਨਾ ਮਰਜ਼ੀ ਪਾਓ ਜੀ, ਅਸੀਂ ਨਾਲ ਹੈ ਜੀ। ਨਦੀ ਲੋਕਾਂ ਨੂੰ ਬਚਾਉਣਾ ਜੀ, ਹੜ੍ਹ ਦੇ ਤੋਂ।
ਬੰਨ੍ਹ ਦਾ ਵੀ ਉਹ ਜਿਹੜੀ ਉਸਾਰੀ ਹੋ ਰਹੀ, ਉਹਦੇ ਬਾਰੇ ਵੀ ਬੋਲੋ। ਜਿਹੜਾ ਮੇਨ ਕੰਮ ਹੈ, ਉਹ ਮੇਨ ਉਹ ਹੈ ਵੀ ਉਸਾਰੀ ਜਿਹੜੀ ਹੋ ਰਹੀ ਨਦੀ ਦੇ ਵਿੱਚ, ਉਹ ਸਭ ਤੋਂ ਖਤਰਨਾਕ ਹੈ ਸ਼ਹਿਰ
ਉਸਾਰੀ ਵਾਲਾ
ਤੁਸੀਂ ਨੋਟਿਸ ਕੱਢ ਸਕਦੇ, ਤੁਹਾਡੇ ਕੋਲ ਤੁਸੀਂ ਚੇਅਰ ਹੈ, ਤੁਸੀਂ ਕਦੀ ਰੋਕਿਆ ਕਿਸੇ ਨੂੰ? ਤੁਸੀਂ ਰੋਕਿਆ ਵੀ ਨਹੀਂ ਹੈ।
ਵੈਸੇ
ਮਤਾ ਲਿਆਉਣੇ, ਮਤਾ ਲਿਆਉਣੇ ਜੀ, ਮਤਾ ਪਾਓ, ਮਤੇ।
ਨਦੀ ਦੇ ਵਿੱਚ ਨਹੀਂ।
ਨਦੀ ਦੇ ਵਿੱਚ ਹੈ ਈਓ ਸਾਹਿਬ, ਬੰਨ੍ਹ ਦੇ ਅੰਦਰ ਹੈ, ਪਾਣੀ ਦੇ ਬਹੁਤ ਅੰਦਰ ਹੈ।
ਉਹਦੇ ਦੇਖੋ, ਪਾਣੀ ਦਾ ਸ਼ਹਿਰ 'ਚ ਵੀ ਆ ਵੜਿਆ ਸੀ।
ਨਹੀਂ, ਪਰ ਉੱਥੇ ਤਾਂ ਨਦੀ 'ਚ। ਨੋ, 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 ਬੰਨ੍ਹ ਦੇ ਅੰਦਰ ਹੈ।
ਇੱਕ ਮਿੰਟ, ਮੈਂ
ਜਿਹੜੀ ਪਾਸ ਹੋਈ ਵੀ ਉਹ ਪਾਸ
ਮੇਰੀ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ।
ਮੈਂ ਮਤਾ ਕਬ ਕਦੇ ਜੋ ਪਾਸ ਹੋਈ
ਮੇਰੀ ਗੱਲ
ਨਹੀਂ, ਸ਼ਹਿਰ ਪਾਸ।
ਉਹਨਾਂ ਦੀ ਐਨਓਸੀ ਚੈੱਕ ਕਰ ਲਓ ਸਾਰੀਆਂ।
ਨਹੀਂ, ਅਸੀਂ
ਹਾਂ, ਐਨਓਸੀ ਚੈੱਕ ਕਰ ਲਓ ਉਹਨਾਂ ਦੀਆਂ। ਡਰੇਨੇਜ ਡਿਪਾਰਟਮੈਂਟ ਕਹਿੰਦਾ ਜੀ ਇੱਥੇ ਕੋਈ ਇਤਰਾਜ਼ ਨਹੀਂ ਮੈਂ ਕਿਵੇਂ ਰੋਕ ਲੂੰਗਾ ਜੀ?
ਤੁਸੀਂ ਭੇਜ ਚਲੋ, ਉਹ ਮਤਾ ਪਾਓ।
ਡਰੇਨੇਜ ਡਿਪਾਰਟਮੈਂਟ ਕਹਿੰਦਾ ਜੀ ਸਾਨੂੰ ਕੋਈ ਇਤਰਾਜ਼ ਨਹੀਂ।
ਉਹਦੇ ਵਿੱਚ, ਬਿਲਕੁਲ ਵਿੱਚ।
ਸ਼ਹਿਰ ਬਚਾਉਣਾ ਆਪਣਾ।
ਇਹਦਾ ਪੋਲਿਟਿਕਸ ਖੇਲੀ ਜਾਂਦੀ ਹੈ ਜੀ, ਇਸ ਤਰ੍ਹਾਂ ਕੁਝ ਨਹੀਂ ਹੈ ਜੀ।
ਹਾਂਜੀ।
ਪੋਲਿਟਿਕਸ ਖੇਲੀ ਜਾਂਦੀ ਹੈ ਇਹਦੇ ਪਰ, ਹੋਰ ਕੁਝ ਨਹੀਂ ਹੈ ਜੀ।
ਪੋਲਿਟਿਕਸ।
ਜਿਹੜੇ ਕੰਮ ਕਰਨੇ ਵਾਲੇ, ਸ਼ਹਿਰ ਦਾ ਬੁਰਾ ਹਾਲ ਹੋਇਆ ਵਾ, ਜਿੱਥੇ ਸਫਾਈ ਨਹੀਂ ਹੈਗੀ, ਕੰਮ ਕਰਦੇ ਆਂਦੇ, ਠੇਕੇਦਾਰ ਕੰਮ ਕਰਕੇ ਭੱਜ ਗਏ ਹੈ, ਉਹਨਾਂ ਨੂੰ ਕੰਮ ਨਹੀਂ ਕਰਨ ਆਇਆ ਜਾਂਦਾ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ।
ਜਿੱਥੇ ਸਫਾਈ ਨਹੀਂ ਹੈਗੀ,
ਮੈਂ ਨਾਲ ਦੀ ਨਾਲ ਤੋੜ
ਕਿਹੜਾ ਵਾਰਡ ਨੰਬਰ ਤੁਹਾਡਾ?
ਵਾਰਡ ਨੰਬਰ 2।
ਦੋ ਹੈ ਜੀ ਇਹਦਾ।
ਠੇਕੇਦਾਰਾਂ ਨੇ ਕੰਮ ਇੰਨੇ ਛੋਟੀ ਪਾਈਪਾਂ ਪਾ ਕੇ ਇੰਨੀ ਹੁੱਦੀਆਂ ਬਣਾਤੀ ਜੀ। ਅਸੀਂ ਇਸ ਤੋਂ ਸਾਹਿਬ ਨੂੰ ਚਾਰ ਵਾਰ ਕਹਤੇ ਆ, 10 ਵਾਰ ਕਹਤੇ ਹੋਣਾ, ਮੋੜਾ ਠੇਕੇਦਾਰ ਹੀ ਨੰਗਲ ਤੋਂ ਆਉਂਦਾ ਵੀ ਇਹਨੂੰ ਦੁਬਾਰਾ ਤੇ ਕੰਮ ਸਟਾਰਟ ਕਰਿਆ ਜਾਵੇ। ਇਹ ਕਹਿੰਦਾ ਅੱਜ ਪੁੱਛਦਾ ਜੀ, ਕੱਲ੍ਹ ਪੁੱਛਦਾ, ਉਹਨਾਂ ਦੀ ਸਿਕਿਉਰਿਟੀ ਪਈ ਹੁੰਦੀ ਜੀ। ਅਗਰ ਉਹ ਨਹੀਂ ਕੰਮ ਕਰਦਾ, ਤੁਸੀਂ ਹੋਰ ਕਿਸੇ ਠੇਕੇਦਾਰ ਦਾ ਕੰਮ ਕਰਾਓ। ਸਾਡਾ ਇਹਨੇ ਬੇਵਕੂਫ ਬਣਾ ਕੇ ਰੱਖਿਆ ਮੈਡਮ, ਅਸੀਂ ਹਰ ਰੋਜ਼ ਗੇੜੇ ਮਾਰਦੇ ਹਾਂ ਬਾਹਰ।
ਕੀ ਨਾਮ ਤੁਹਾਡਾ?
ਮੇਰਾ ਭਾਰਤ
ਭੂਸ਼ਣ ਵਰਮਾ।
ਤਾਂ ਕਾਂਗਰਸੀ ਉਹ ਕੌਂਸਲਰ ਹੈ, ਇਹਨਾਂ ਦੀ ਆਬਜੈਕਸ਼ਨ ਹੈ।
ਇਹ ਹੁਣ ਸੁਣ ਲਓ ਜੀ ਇਹਨਾਂ ਦੇ।
ਨਹੀਂ, ਨਹੀਂ, ਕੋਈ ਗੱਲ ਨਹੀਂ, ਆਬਜੈਕਸ਼ਨ ਸਾਰਿਆਂ ਦੀ ਹੋ ਸਕਦੀ ਹੈ, ਤੁਸੀਂ ਵੀ ਤਾਂ
ਇੱਕ ਮੇਰਾ ਹੋਰ ਕੰਮ ਲੱਗਿਆ ਹੋਇਆ ਜੀ। ਇੱਕ ਮੇਰਾ ਵਾਰਡ ਨੰਬਰ 2 ਬਲਵਾੜਾ ਮੰਦੇ ਜਦੋਂ ਕੰਮ ਸਟਾਰਟ ਹੋਇਆ ਜੀ, ਉਹ ਠੇਕੇਦਾਰ ਕੰਮ ਛੱਡ ਕੇ ਹੋਰ ਪਾਸੇ ਕੰਮ ਲੱਗ ਕੇ ਬੈਠ ਗਏ।
ਇਹਨਾਂ ਦੀ ਨੋਟ ਕਰੋ, ਭਾਰਤ ਭੂਸ਼ਣ ਜੀ ਦੀ ਗੱਲ, ਇਹ ਚੈੱਕ ਕਰੋ।
ਜਿੱਥੇ ਕੰਮ ਚੱਲਦਾ, ਠੇਕੇਦਾਰ ਕੰਮ ਛੱਡ ਕੇ ਹੋਰ ਪਾਸੇ ਕੰਮ ਕਰ ਰਹੇ ਜੀ।
ਹੋਰ ਕਰ।
ਮੈਨੂੰ ਇਹਦੀ ਇਨਕੁਆਇਰੀ ਕਰਕੇ ਦਿਓ ਜੋ ਉਹਨਾਂ ਨੇ ਕੀਤੀ।
ਇੱਕ ਨੰਗਲ ਵਾਲੇ ਠੇਕੇਦਾਰ ਦਾ ਜੋ ਨਾਮ ਲਿਖਿਆ ਜਾਵੇ, ਜਿਹੜੇ ਕੰਮ ਇੰਨਾ ਬੇਕਾਰ ਕਰ, ਹਰ ਰੋਜ਼ ਪਬਲਿਕ ਆਪਣੇ ਆਪ ਆਪਣੇ ਘਰ ਦੇ ਬਾਹਰ ਮੁੱਦੇ ਖੋਲ੍ਹਣਾ ਹੈ।
ਦੇਖੋ, ਤੇਰੀ ਅਸੀਂ ਰੋਜ਼ ਫੋਟੋ
ਇੱਕ ਨਗਰ ਖੇੜੇ ਕੋਲ ਪ੍ਰਧਾਨ ਜੀ ਨੂੰ ਕਿੰਨੀ ਵਾਰ ਫੋਨ ਕਰੇ ਮੈਡਮ, ਮੰਦਰ ਦੇ ਕੋਲ 3 ਸਾਲ ਦੇ ਓਵਰਫਲੋ ਪਾਈਪ ਤੋਂ ਪਾਣੀ ਚੱਲਦਾ ਹੈ ਜੀ, ਉਹ ਵੀ ਠੀਕ ਨਹੀਂ ਕਰ ਰਹੇ ਜੀ। ਹਰ ਵਾਰ ਜਾਂਦੇ ਆ ਪ੍ਰਧਾਨ ਜੀ ਕਨੀ ਤੇ ਵੀ, ਸਾਰੀ ਬ੍ਰਾਂਚ ਕਨੀ ਤੇ, ਸਾਨੂੰ ਕਹਿੰਦੇ ਪ੍ਰਧਾਨ ਜੀ, ਹੱਥ ਜੋੜ ਕੇ ਬੇਨਤੀ ਕਿ ਤੁਸੀਂ ਅੱਜ ਤੱਕ ਕੋਈ ਕੰਮ ਨਹੀਂ ਕਰਵਾਇਆ ਜੀ।
ਉਲਝਾ ਜਿਹਾ ਕੇ ਰੱਖਿਆ ਕਰੋ।
ਉਹਦੇ ਕੋਲ ਕੰਮ ਦੂਆ ਸਟਾਰਟ ਹੋ ਗਿਆ ਪਾਈਪਾਂ ਦਾ, ਪਰ ਤੁਹਾਡੇ ਇੱਕ ਪਾਈਪ ਨਹੀਂ ਪਈ ਹੋਈ।
ਉਹਨਾਂ ਦਾ ਬਹਿ ਕੇ ਨਾ ਜੋ ਜੋ ਗੱਲਾਂ ਤੇ ਇਤਰਾਜ਼ ਕਰਦੇ ਪਏ।
ਮੈਡਮ, ਸਾਡਾ ਪਰਸਨਲ ਕੰਮ ਨਹੀਂ, ਮੰਦਰ ਦੇ ਮੂਹਰੇ ਹੈ ਜੀ। ਅਸੀਂ 3 ਸਾਲ ਦੇ ਰੌਲਾ ਪਾ ਰਹੇ ਇਸ ਦਾ।
ਮੰਤਰੀ ਜੀ, ਮੁੱਕਦੀ ਟਾਈਮ ਮੁੱਕਦਾ ਜਾ ਰਿਹਾ ਹੈ।
ਮੈਡਮ, ਇਹਨਾਂ ਨੇ ਵੀ ਸਪੈਸ਼ਲ ਪ੍ਰਧਾਨ ਜੀ ਨੂੰ ਕਿਹਾ ਹੈ ਵੀ ਕਰੋ ਕੰਮ, ਉਹ ਫਿਰ ਵੀ ਨਹੀਂ ਹੋਇਆ ਮੈਡਮ।
ਕਿਹੜੇ ਵਾਲੇ, ਕਿਹਨਾਂ ਨੇ ਕਿਹਾ?
ਇਹ ਉਹ ਮੈਡਮ ਬੈਠੇ ਆ।
ਮੈਡਮ, ਕਿਹੜਾ ਵਾਰਡ ਆ ਤੁਹਾਡਾ? 15 ਨੰਬਰ ਵਾਰਡ। ਕੀ ਨਾਮ ਹੈ? ਤੁਹਾਡੇ ਵੀ ਕੋਈ ਇਤਰਾਜ਼ ਹੈਗਾ?
ਕੰਮ ਤਾਂ ਜੀ ਦੇਖੋ ਹੁਣ ਸਰਕਾਰ ਦੇ ਹੈ, ਇਹ ਤਾਂ ਹੌਲੀ ਹੌਲੀ ਹੋਣਗੇ। ਜਿੱਥੇ ਜਿੱਥੇ ਟੈਂਡਰ ਪਾਸ
ਨਹੀਂ, ਆਪਣੇ ਕੋਲੇ ਲੋਕਲ ਪੈਸਾ ਹੈਗਾ ਨਾ ਇੱਥੇ।
ਇਤਰਾਜ਼ ਤਾਂ ਤਾਂ
ਜਿੰਨਾ ਕੁ ਹੈ ਉਹਨਾਂ ਕੁ ਤਾਂ ਲਾਈ ਜਾਂਦੇ ਜੀ ਅਸੀਂ।
ਜਿੰਨਾ ਜਿੰਨਾ ਕੰਮ ਹੁੰਦਾ ਹੈ ਉਹਨਾਂ ਨਹੀਂ ਹੁੰਦਾ ਬਸ। ਅੱਗੇ ਤਾਂ ਹੁਣ ਸਰਕਾਰ ਤੇ ਨਹੀਂ ਹੋਣਾ, ਪੈਸਾ ਆਊਗਾ ਤਾਂ ਕੰਮ ਹੋਏਗਾ।
ਨਹੀਂ, ਪੈਸਾ ਆਪਣੇ ਕੋਲ ਆਪਦਾ ਹੈਗਾ?
ਜਿਹੜਾ ਕਮੇਟੀ ਕੋਲ ਇੰਨਾ ਰੁਪਈਆ ਪਿਆ, ਤੁਹਾਨੂੰ ਪਤਾ ਕਿੰਨਾ ਪਿਆ ਜੀ? ਤੁਹਾਨੂੰ ਪਤਾ?
15
ਅੱਠ ਕਲੋਨੀਆਂ ਸਾਡੇ ਪਾਸ ਹੋਈਆਂ ਨਵੀਆਂ, ਸਾਨੂੰ ਅੱਜ ਤੱਕ ਨਕਸ਼ੇ ਨਹੀਂ ਦਿਖਾਏ ਗਏ ਨਵੀਂ ਕਲੋਨੀਆਂ ਦੇ। ਜਿਹੜੀ ਯਾਨੀ ਕਿ ਹੋਰ ਕਲੋਨੀਆਂ ਸ਼ਹਿਰ ਦੀ ਪਹਿਲਾਂ ਪਾਸ ਹੋਈਆਂ, ਉਹਦਾ ਪੈਸਾ ਕਿੰਨਾ ਆ ਰਿਹਾ ਨਕਸ਼ਿਆਂ ਦਾ? ਡੇਲੀ ਆ ਰਿਹਾ ਨਕਸ਼ਿਆਂ ਦਾ।
ਰੋਜ਼ ਰੋਜ਼ ਦਾ ਰੈਵਨਿਊ ਉਹਦਾ ਅਸੀਂ ਕਢਾ ਲੂੰਗੇ, ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ, ਅਸੀਂ ਇੰਨਾ ਕੁ ਤਾਂ ਜਾਣਦੇ ਹਾਂ।
ਦੱਸੋ ਵੈਸੇ ਇਹਦਾ ਰੈਵਨਿਊ ਕਿੰਨਾ ਜੀ, ਸਾਨੂੰ ਵੀ ਪਤਾ ਹੋਵੇ।
ਤੁਹਾਨੂੰ ਪਤਾ?
ਨਹੀਂ, ਅਸੀਂ ਤਾਂ ਪੈਸੇ ਬਿਨਾਂ ਤਾਂ ਕੋਈ ਅਸੀਂ ਰੁਕਿਆ ਨਹੀਂ ਕਦੇ।
ਨਹੀਂ, ਇਹ ਐਮਸੀਜ਼ ਦਾ ਰਾਈਟ ਹੈ, ਹਰ ਗੱਲ ਪਾਰਦਰਸ਼ੀ, ਜੇ ਉਹ ਅਕਾਊਂਟੈਂਟ ਤੋਂ ਕੋਈ ਵੀ ਬੰਦਾ ਪੁੱਛੇ।
ਉਹ ਕਹਿੰਦੇ 4 ਕਰੋੜ ਰੁਪਈਆ ਪਿਆ ਸਾਡੇ ਕੋਲ।
ਅੱਜ ਦੱਸਿਆ ਜੀ।
ਅੱਜ ਦੱਸਿਆ ਜੀ।
ਪੁੱਛ ਪੁੱਛ ਕੇ ਭਰ ਦਿੰਦੇ ਆ ਜੀ।
ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਪੈਸੇ ਪਏ ਜੀ ਅਕਾਊਂਟ।
ਹੋਰ ਵਰਮਾ ਜੀ ਨੇ ਸਾਨੂੰ ਦੇਤੀ ਇੱਕ ਲਿਸਟ ਜੀ ਬਣਾ ਕੇ।
ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦੀ ਹਾਂ ਨਾ, ਤੁਸੀਂ ਇੱਥੇ ਜ਼ਿੰਮੇਵਾਰ ਅਹੁਦੇ ਤੇ ਬੈਠੇ ਹੋ, ਕਿ ਜਦੋਂ ਆਪਾਂ ਆਹ ਬਣਾਉਂਦੇ ਆ ਨਾ ਬਜਟ, ਉਦੋਂ ਸਾਰਿਆਂ ਦੀ ਰਾਏ ਲਈ ਜਾਵੇ ਕਿ ਭੈਣ ਜੀ, ਤੁਹਾਡੇ ਵਾਰਡ ਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ, ਕੀ ਚਾਹੀਦਾ, ਕੀ ਕੀ ਦਿੱਕਤ ਆ ਰਹੀ ਹੈ, ਉਸ ਅਕੋਰਡਿੰਗ ਉਹਦੇ ਵਿੱਚ ਪਾ ਲਿਆ ਜਾਵੇ, ਲਿਖ ਲਿਆ ਜਾਵੇ। ਇਹਨਾਂ ਨੇ ਜੋ ਕੁਝ ਦੱਸਿਆ ਕਿ ਆਹ ਆਹ ਸਮੱਸਿਆਵਾਂ ਐਗਜ਼ੈਕਟ ਮੇਰੇ ਵਾਰਡ ਦੀਆਂ ਹੈਗੀਆਂ ਨੇ, ਉਹਨਾਂ ਨੂੰ ਲਿਖ ਕੇ ਉਹਦੇ ਵਿੱਚ ਪਾ ਲਿਆ ਜਾਵੇ। ਉਹਦੇ ਨਾਲ ਕੀ ਹੁੰਦਾ ਵੀ ਐਮਸੀ ਵੀ ਖੁਸ਼ ਰਹਿੰਦਾ। ਤੇ ਜਦੋਂ ਵਾਰਡ ਦੇ, ਜਿਵੇਂ ਹੁਣ ਉਹਨਾਂ ਨੇ ਮੁੱਦਾ ਭਾਰਤ ਭੂਸ਼ਣ ਜੀ ਨੇ ਚੱਕਿਆ ਕਿ ਜਿਹੜੇ ਸਫਾਈ ਕਰਮਚਾਰੀ ਉਹ ਤਾਂ ਆਉਂਦੇ ਬੰਦੇ ਨੇ, ਜਾਂ ਫਿਰ ਉਹ ਐਟਲੀਸਟ ਜਦੋਂ ਡੇਲੀ ਸਫਾਈ ਕਰਮਚਾਰੀ ਰਿਪੋਰਟ ਦੇ ਐਮਸੀ ਨੂੰ ਰਿਪੋਰਟ ਕਰਨ, ਵਾਰਡ ਦੇ ਐਮਸੀ ਨੂੰ ਰਿਪੋਰਟ ਕਰਨ ਜਾ ਕੇ ਸਾਈਨ ਕੋਈ ਨਾ ਕੋਈ ਇਹਨਾਂ ਨੇ ਡਾਇਰੀ ਦਫ਼ਤਰ ਬਣਾਇਆ ਹੋਇਆ ਤੁਸੀਂ।
ਕਰਿਆ ਜੀ, ਅਸੀਂ ਇਹ ਕੀਤਾ ਹੈ।
ਮੈਮ, ਸਫਾਈ ਦਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ।
ਤਨਖਾਹ ਮਿਲਣੀ ਹੈ ਵੀ ਲੋਕਲ ਅਸੀਂ ਹੁਣ ਪਿਛਲੀ ਵਾਰ ਕੀਤਾ ਹੈ।
ਦੋ ਬੜੇ ਡੇਰੇ ਆਪਣੇ ਕੁਰਾਲੀ ਚ ਜਾਂ ਗੁਸਾਈਆਂ ਵਾਲੇ ਜਾਂ ਨਦੀ ਪਾਰ ਵਾਲੇ।
ਹਾਲਾਂਕਿ ਜੀ ਸਾਡੇ ਸ਼ਹਿਰ ਨੂੰ, ਮੰਤਰੀ ਜੀ।
ਮੈਮ, ਤੁਸੀਂ ਆਪਾਂ ਇੱਕ ਜਨਰਲ ਬੰਦਾ ਉਹਦੇ ਅੱਗੇ ਤੋਂ ਨਿਕਲ ਨਹੀਂ ਸਕਦਾ ਮੈਮ, ਅਗਰ ਆਪਾਂ ਮਾਰਨਿੰਗ 'ਚ ਵੀ ਸੋਚ ਲਈਏ, ਦੋਨੋਂ ਬੜੇ ਡੇਰੇ।
ਆਪਾਂ ਸਫਾਈ ਕਰਮਚਾਰੀਆਂ
ਆ ਦੇਖੋ ਜੀ, ਆ ਇੱਕ ਰਾਸ਼ਟਰਪਤੀ ਅਵਾਰਡ ਮਿਲਿਆ ਹੋਇਆ ਆ, ਦੇਖ ਲਓ ਜੀ, ਸਫਾਈ ਅਭਿਆਨ ਚ ਸਾਡੇ ਸ਼ਹਿਰ ਨੂੰ ਪ੍ਰਧਾਨ ਜੀ ਲੈ ਕੇ ਆਏ ਆ। ਹਾਲ ਦੇਖ ਲਓ ਕਿਆ ਹੈ।
ਦੋ ਦੋ ਤਿੰਨ ਤਿੰਨ ਦਿਨ ਤੱਕ ਮੈਡਮ ਦੇ ਟਰਾਲੀ ਦੇ ਗਾਰਬੇਜ ਵੀ ਚੱਕ ਸੜਕਾਂ ਤੋਂ।
ਨਹੀਂ, ਕਿੱਥੇ ਰਹਿੰਦੇ ਨੇ ਉਹ?
ਉਹ ਕਰਨ ਕੀ ਹੈ, ਉਹਦੇ ਬੂਟੇ ਲਾਉਣ ਦਾ ਕੰਮ
ਸਟਾਫ ਦੀ ਕਮੀ ਹੋਰ ਦਫ਼ਤਰ ਨੂੰ ਫੋਨ ਕਰੀਦਾ ਵੀ 3 ਦਿਨ ਹੋ ਗਏ।
ਨਹੀਂ, ਸਫਾਈ ਜਿਹੜੇ ਕਰਮਚਾਰੀ ਆਪਾਂ ਵਾਰਡ ਵਾਈਜ਼ ਵੰਡ ਕੇ ਨਹੀਂ ਦਿੱਤੇ ਹੋਏ?
ਵੰਡ ਕੇ ਦਿੱਤੇ।
ਮੈਡਮ, ਵਾਰਡ
ਕਿੰਨੇ ਕਿੰਨੇ ਇੱਕ ਵਾਰਡ
ਸਾਡੇ ਤਾਂ ਦਲਜੀਤ ਸਿੰਘ ਹੀ ਬੈਠੇ ਆ।
ਇੱਕ ਇੱਕ ਮਿੰਟ ਦੇ ਦਿਓ। ਕਿੰਨੇ ਕਿੰਨੇ ਜੀ ਹਰ ਵਾਰਡ ਤੋਂ ਬੰਦੇ ਆਉਂਦੇ?
ਹਰ ਵਾਰਡ ਨੂੰ।
ਕਿੰਨੇ ਬੰਦੇ ਆਪਣੇ ਕੋਲ ਦੱਸੋ?
ਏਦਾਂ ਨਹੀਂ, ਆਪਣੇ ਕੋਲ ਨਹੀਂ, 100 ਤੋਂ ਘੱਟ ਕੇ ਜੀ।
100 ਬੰਦਾ?
115 ਬੰਦੇ ਜੀ।
93, 93।
93 ਨੇ ਨਾ, 17 ਵਾਰਡ ਕਿੰਨੇ ਟੋਟਲ? 17 ਨੇ ਨਾ।